ਮਜੀਠਾ ਸ਼ਰਾਬ ਕਾਂਡ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਕਾਂਡ ਦੇ ਵਿੱਚ ਹੁਣ ਤੱਕ ਸਤਾਈ ਮੌਤਾਂ ਨੇ ਜਿਹੜੀਆਂ ਹੋ ਚੁੱਕੀਆਂ ਨੇ। ਆਏ ਦਿਨ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਹੋ ਰਹੇ ਨੇ। ਇੱਕ ਪਾਸੇ ਅੰਮ੍ਰਿਤਸਰ ਤੋਂ ਐਮਪੀ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਕੀਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਕਈ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ। ਹਾਲਾਂਕਿ ਜਦੋਂ ਕਾਂਗਰਸ ਸਰਕਾਰ ਵੇਲੇ ਤਰਨ ਤਾਰਨ ਦੇ ਵਿੱਚ ਸ਼ਰਾਬ ਕਾਂਡ ਹੋਇਆ ਸੀ, ਗੁਰਜੀਤ ਸਿੰਘ ਔਜਲਾ ਨੇ ਉਸ ਦਾ ਵੀ ਜ਼ਿਕਰ ਕੁਝ ਦਿਨ ਪਹਿਲਾਂ ਆਪਣੇ ਬਿਆਨ ਦੇ ਵਿੱਚ ਕੀਤਾ ਸੀ। ਤਾਂ ਅੱਜ ਇਸ ਸ਼ਰਾਬ ਕਾਂਡ ਨੂੰ ਲੈ ਕੇ ਵੱਡੀ ਅਪਡੇਟ ਆ ਜਿਹੜੀ ਉਹ ਸਾਹਮਣੇ ਆਈ ਹੈ। ਸ਼ਰਾਬ ਕਾਂਡ ਦੇ ਚੌਦਾਂ ਦੋਸ਼ੀ ਨੇ ਜਿਹੜੇ ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਆਰੋਪੀਆਂ ਦਾ ਚਾਰ ਦਿਨ ਦਾ ਹੋਰ ਪੁਲਿਸ ਰਿਮਾਂਡ ਆ ਜਿਹੜਾ ਉਹ ਪੁਲਿਸ ਨੂੰ ਮਿਲਿਆ ਹੈ। ਦੂਜੇ ਪਾਸੇ ਇੱਕ ਮਹਿਲਾ ਵੀ ਇਹਨਾਂ ਆਰੋਪੀਆਂ ਦੇ ਵਿੱਚ ਸ਼ਾਮਿਲ ਹੈ, ਜਿਸ ਨੂੰ ਜੁਡੀਸ਼ੀਅਲ ਦੇ ਵਿੱਚ ਹੁਣ ਭੇਜ ਦਿੱਤਾ ਗਿਆ ਹੈ। ਉਕਤ ਮਹਿਲਾ ਦੇ ਪਤੀ ਦੀ ਵੀ ਮੌਤ ਸ਼ਰਾਬ ਪੀਣ ਕਰਕੇ ਹੋਈ ਸੀ। ਤਾਂ ਮਜੀਠਾ ਸ਼ਰਾਬ ਕਾਂਡ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਦੋਂ ਇਹ ਘਟਨਾ ਵਾਪਰੀ ਸੀ ਤਾਂ ਉਦੋਂ ਪੰਜਾਬ ਦੇ ਵਿੱਚ ਤਰਥੱਲੀ ਆ ਜਿਹੜੀ ਉਹ ਮਚ ਗਈ ਸੀ। ਤਾਂ ਹੁਣ ਤੱਕ ਸਤਾਈ ਮੌਤਾਂ ਇਸ ਮਾਮਲੇ ਵਿੱਚ ਹੋ ਚੁੱਕੀਆਂ ਨੇ। ਸੀਐਮ bhagwant mann ਖੁਦ ਪੀੜਤਾਂ ਨੂੰ ਮਿਲਣ ਪਹੁੰਚੇ ਸੀ ਅਤੇ ਦਸ ਲੱਖ ਰੁਪਏ ਦੇ ਮੁਆਵਜ਼ੇ ਦਾ ਪੀੜਤ ਪਰਿਵਾਰਾਂ ਨੂੰ ਐਲਾਨ ਕੀਤਾ ਸੀ, ਦਸ ਦਸ ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਆਰੋਪੀਆਂ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਆ ਜਿਹੜਾ ਉਹ ਵੱਧ ਗਿਆ ਹੈ। ਤਾਂ ਮੌਕੇ ਤੇ ਡੀਐਸਪੀ ਮਨਿੰਦਰ ਸਿੰਘ ਨੇ ਕਿਹਾ ਕਿ ਮੁਲਜ਼ਮਾਂ ਤੋਂ ਹੋਰ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ਹਿਰੀਲੀ ਸ਼ਰਾਬ ਮਾਮਲੇ ਵਿੱਚ ਹੁਣ ਤੱਕ ਸਤਾਈ ਲੋਕਾਂ ਦੀ ਜਾਨ ਜਾ ਚੁੱਕੀ ਹੈ ਅਤੇ ਇਸ ਮਾਮਲੇ ਵਿੱਚ ਅਜੇ ਵੀ ਜਾਂਚ ਆ ਜਿਹੜੀ ਉਹ ਜਾਰੀ ਹੈ। ਆਉਣ ਵਾਲੇ ਦਿਨਾਂ ਵਿੱਚ ਇਸ ਮਾਮਲੇ ਵਿੱਚ ਹੋਰ ਖੁਲਾਸੇ ਹੋ ਸਕਦੇ ਨੇ, ਜਦਕਿ ਇਸ ਮਾਮਲੇ ਵਿੱਚ ਇੱਕ ਮਹਿਲਾ ਨੰਦਰ ਕੌਰ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਡੀਐਸਪੀ ਮਨਿੰਦਰ ਸਿੰਘ ਦਾ, ਆਓ ਦੇਖਦੇ ਹਾਂ।
ਭਾਈ ਮਾਈਕ ਲਾ ਥੋੜਾ
ਜੀ ਸਰ, ਕਿੰਨੇ
ਅ, ਸਾਨੂੰ ਅੱਜ ਚਾਰ ਦਿਨ ਦਾ ਰਿਮਾਂਡ ਮਿਲਿਆ, ਹੋਰ ਰਿਮਾਂਡ ਮਿਲਿਆ।
ਹੋਰ ਰਿਮਾਂਡ ਮਿਲਿਆ ਸਰ। ਕਿੰਨੇ ਜਾਣੇ ਸੀਗੇ ਟੋਟਲ ਇਹ?
ਜੀ। ਇਹ ਟੋਟਲ ਜੀ ਸਾਡੇ ਕੋਲ ਹੈਗੇ ਨੇ ਜੀ ਚੌਦਾਂ ਜਣੇ।
ਚੌਦਾਂ ਜਾਣੇ,
ਜੀ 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 ਅੱਜ ਸਾਰੇ ਦੇ ਸਾਰੇ ਪੇਸ਼ ਕੀਤੇ ਆ ਜੀ।
ਅੱਜ ਕਿੰਨੇ ਪੇਸ਼ ਕਰਾਏ ਗਏ ਜੀ?
ਤਿੰਨਾਂ ਦਾ ਕੱਲ੍ਹ ਦਾ ਰਿਮਾਂਡ ਲਿਆ ਸੀ ਅਸੀਂ ਪੰਜ ਦਿਨ ਦਾ ਜੀ, ਅੱਜ ਚਾਰ ਦਿਨ ਦਾ ਸਾਨੂੰ ਰਿਮਾਂਡ ਹੋਰ ਮਿਲ ਗਿਆ।
ਉਹ
ਤੇ ਲੇ- ਜਿਹੜੇ ਲੇਡੀ ਨੇ ਉਹ ਜੁਡੀਸ਼ੀਅਲ ਭੇਜੇ ਨੇ ਕਿ ਉਹਨਾਂ ਤੋਂ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ?
ਜੀ ਬਿਲਕੁਲ ਜੀ, ਬਿਲਕੁਲ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਜੀ। ਜੀ
ਠੀਕ ਹੈ ਜੀ, ਠੀਕ ਹੈ ਸਰ।
ਤੇ ਆਪਣਾ ਇਹਨਾਂ
thank you, thank you.
ਤੇ ਸਰ, ਕੁਝ ਬਰਾਮਦ
ਹੋਰ ਕੁਝ ਹੋਇਆ,
ਜੀ ਬਿਲਕੁਲ
ਹੋਇਆ ਹੋਰ ਇਹਨਾਂ ਕੋਲੋਂ
ਬਰਾਮਦ ਹੋਇਆ?
ਜੀ, ਰਿਕਵਰੀਆਂ ਜੀ ਕਰ ਰਹੇ ਆ ਤੇ ਕਰਨੀਆਂ ਵੀ ਹੈਗੀਆਂ, ਇਸੇ ਕਰਕੇ ਅਸੀਂ ਰਿਮਾਂਡ ਲਿਆ।
ਇਹਨਾਂ ਦੇ ਕੁਝ ਕੁਝ ਪਤਾ ਲੱਗਿਆ ਇਹਨਾਂ ਦਾ ਬੈਕਗ੍ਰਾਉਂਡ ਦਾ, ਕਿੱਥੇ ਕਿੱਥੇ ਇਹਨਾਂ ਨੇ ਕੋਈ ਲਾਂਚ ਪਾਈ ਸੀਗੀ ਜਾਂ?
Thank you. ਬਿਲਕੁਲ ਜੀ, ਉਹ ਉਹ ਇਨਵੈਸਟੀਗੇਸ਼ਨ ਦਾ ਹਿੱਸਾ, ਤੁਹਾਨੂੰ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬੈਕਗ੍ਰਾਉਂਡ ਜਾਂ ਫਾਰਵਰਡ ਲਿੰਕ।
ਅੱਜ ਕਿੰਨੇ ਪੇਸ਼ ਕਰਾਏ ਆ ਫਿਰ?
ਅੱਜ ਸਾਰੇ ਜੀ ਸਾਰੇ ਦੋਸ਼ੀ ਪੇਸ਼ ਕਰਾਏ। Thank
ਠੀਕ ਹੈ ਜੀ।
ਠੀਕ ਹੈ Sir, ਠੀਕ ਹੈ।
you, thank you, thank.
ਇੱਕ।